ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਪਨਿਆਂ ਦੇ ਘਰ ਜਿੱਥੇ ਟੀਚਰ ਆਏ ਨੇ, ਉੱਥੇ ਸਟੂਡੈਂਟ ਵੀ ਆਏ ਨੇ। ਸਟੂਡੈਂਟ ਤੇ ਟੀਚਰ ਤਾਂ ਅੱਗੇ ਵੀ ਆਉਂਦੇ ਨੇ ਸਕੂਲਾਂ ਤੋਂ, ਕਾਲਜਾਂ ਤੋਂ, ਜਿੱਥੇ ਟੀਚਰ ਸਟੂਡੈਂਟਸ ਨੂੰ ਲੈ ਕੇ ਆਉਂਦੇ ਨੇ ਇੱਥੇ। ਪਰ ਅੱਜ ਇੱਥੇ ਸਾਡੇ ਕੋਲ ਇੱਕ ਟੀਚਰ ਆਏ ਨੇ, ਟੀਚਰਾਂ ਨੂੰ ਲੈ ਕੇ ਆਏ ਨੇ ਜਿਨ੍ਹਾਂ ਨੇ ਨਵੇਂ ਟੀਚਰ ਬਣਨਾ। ਬੀਐਡ ਦੇ ਸਟੂਡੈਂਟਸ ਨੇ, ਨਨਕਾਣਾ ਸਾਹਿਬ ਕਾਲਜ ਦੇ ਵਿਦਿਆਰਥੀ ਨੇ, ਇਹ ਫਾਈਨਲ ਈਅਰ ਦੇ ਬੱਚੇ ਨੇ। ਇਹਨਾਂ ਨੇ ਅੱਗੇ ਜਾ ਕੇ ਹੁਣ ਸਿੱਧਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਪੜ੍ਹਾਈ ਕਰਾਉਣੀ ਆ, ਹੋਰ ਬੱਚਿਆਂ ਦਾ ਜੀਵਨ ਅੱਗੇ ਜਾ ਕੇ ਉਹਦੇ ਵਿੱਚ ਕੁਝ ਚੰਗਾ ਰੰਗ ਭਰਨ ਦੀ ਕੋਸ਼ਿਸ਼ ਕਰਨੀ ਆ। ਅੱਜ ਉਹਨਾਂ ਦੇ ਟੀਚਰ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਲੈ ਕੇ ਆਏ ਨੇ। ਤੇ ਇੱਧਰ ਗ੍ਰੇਸ ਪਬਲਿਕ ਸਕੂਲ ਦੇ ਸਟੂਡੈਂਟਸ ਨੇ, ਪਲੱਸ ਟੂ ਦੇ ਤੇ ਦਸਵੀਂ ਦੇ। ਇਹ ਬੱਚੇ ਬੱਚੀਆਂ ਸਾਡੇ ਕੋਲੇ ਪਹੁੰਚੇ ਨੇ ਲੁਧਿਆਣੇ ਤੋਂ, ਤੇ ਇਹ ਵੀ ਟੀਚਰਸ ਆਪਣੇ ਬੱਚਿਆਂ ਨੂੰ ਇਸੇ ਕਰਕੇ ਲੈ ਕੇ ਆਏ ਨੇ ਵੀ ਸਾਡੇ ਬੱਚੇ ਇੱਥੇ ਆ ਕੇ ਕੁਝ ਸਿੱਖ ਸਕਣ, ਕੁਝ ਸਮਝ ਸਕਣ, ਕੁਝ ਮਹਿਸੂਸ ਕਰ ਸਕਣ। ਇੱਥੇ ਸਾਡੇ ਕੋਲੇ ਕੁਝ ਭੈਣ ਭਰਾ ਮਿਲਣ ਜਿਹੜੇ ਆਉਂਦੇ ਨੇ ਸਾਨੂੰ, ਵਿਜ਼ਟਰ, ਉਹ ਵੀ ਆਏ ਹੋਏ ਨੇ। ਤੇ ਇੱਥੇ ਮੈਂ ਸਿੱਧਾ ਪਹਿਲਾਂ ਤਾਂ ਬੱਚਿਆਂ ਨੂੰ ਬੇਨਤੀ ਕਰਾਂਗਾ, ਤੁਸੀਂ ਵੀ ਟੀਚਰ ਬਣਨਾ ਬੱਚਿਓ, ਤੇ ਤੁਸੀਂ ਬੱਚਿਓ ਆਪਣੀ ਆਪਣੀ ਲਾਈਫ 'ਚ ਕਿਸੇ ਨੇ ਟੀਚਰ ਬਣਨਾ, ਕਿਸੇ ਨੇ ਕੋਈ ਅਕਾਊਂਟ ਦੀ ਜੌਬ ਕਰਨੀ ਹੈ, ਕਿਸੇ ਨੇ ਬਿਜ਼ਨਸ ਕਰਨਾ, ਹਰ ਅਲੱਗ-ਅਲੱਗ ਤੁਸੀਂ ਰਸਤਿਆਂ ਤੇ ਜਾਣਾ ਅੱਗੇ। ਅੱਜ ਤੁਸੀਂ ਇੱਥੇ ਸੁਪਨਿਆਂ ਦੇ ਘਰ ਆਏ ਹੋ। ਤੁਸੀਂ ਅੱਜ ਇੱਥੇ ਜੋ ਵੀ ਦੇਖਣ ਆਏ ਹੋ ਨਾ, ਇਹ ਕੋਈ ਆਪਾਂ ਜਿਵੇਂ ਤੁਹਾਨੂੰ ਸਾਇੰਸ ਸਿਟੀ ਲੈ ਕੇ ਗਏ ਹੋਣਗੇ ਕਿਤੇ ਤੁਹਾਡੇ ਟੀਚਰ, ਜ਼ੂ 'ਚ ਵੀ ਲੈ ਕੇ ਗਏ ਹੋਣਗੇ, ਕਿਸੇ ਮਿਊਜ਼ੀਅਮ ਤੇ ਵੀ ਗਏ ਹੋਵੋਗੇ ਤੁਸੀਂ, ਪਰ ਅੱਜ ਜੋ ਤੁਸੀਂ ਦੇਖਣਾ ਇਹ ਦੇਖਣ ਵਾਲੀ ਨਹੀਂ, ਮਹਿਸੂਸ ਕਰਨ ਵਾਲੀ ਚੀਜ਼ ਆ। ਇਹਨੂੰ ਆਪਣੇ ਆਪ ਨਾਲ ਕੰਪੇਅਰ ਕਰਨ ਵਾਲੀ ਚੀਜ਼ ਆ ਵੀ ਅਸੀਂ ਕਿਤੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਇਗਨੋਰ ਤਾਂ ਨਹੀਂ ਕਰ ਰਹੇ ਜਿਹੜੇ ਇੱਥੇ ਆਏ ਹੋਏ ਨੇ। ਅੱਜ ਤੁਸੀਂ ਜੋ ਦੇਖਿਆ ਉਹਨੂੰ ਆਪਣੇ ਅੰਦਰ ਜ਼ਰੂਰ ਇੱਕ ਵਾਰ ਝਾਤ ਮਾਰਿਓ ਵੀ ਇਸ ਤਰ੍ਹਾਂ ਦੇ ਹਾਲਾਤ ਕਿਉਂ ਬਣਦੇ ਆ। ਦੇਖੋ, ਅੱਜ ਤੋਂ ਪੱਚੀ ਸਾਲ ਪਹਿਲਾਂ ਗੱਲ ਕਰੀਏ, ਤੁਹਾਡੇ ਦਾਦੇ ਦਾਦੀਆਂ, ਤੁਹਾਡੇ ਮੰਮੀ ਪਾਪਾ ਵੀ ਗੱਲ ਕਰਦੇ ਹੋਣੇ ਆ ਵੀ ਸਾਡਾ ਸਮਾਂ ਬੜਾ ਚੰਗਾ ਹੁੰਦਾ ਸੀ, ਉਦੋਂ ਹਰੇਕ ਬੰਦੇ ਨੂੰ ਇੱਕ ਦੂਜੇ ਨਾਲ ਪਿਆਰ ਹੁੰਦਾ ਸੀ, ਲੋਕ ਨਫ਼ਰਤ ਨਹੀਂ ਸੀ ਕਰਦੇ, ਕੋਈ ਬੰਦਾ ਭੁੱਖਾ ਨਹੀਂ ਸੀ ਸੌਂਦਾ, ਕੋਈ ਬੰਦਾ ਲਵਾਰਸ ਨਹੀਂ ਸੀ ਹੁੰਦਾ। ਮਤਲਬ ਉਦੋਂ ਸੰਸਾਧਨ ਵੀ ਬੜੇ ਘੱਟ ਸੀ। ਅੱਜ ਤਾਂ ਅਸੀਂ ਚੰਦ ਤੇ ਘਰ ਪਾਉਣ ਦੀਆਂ ਵੀ ਗੱਲਾਂ ਕਰੀ ਜਾਂਦੇ ਆ, ਉਦੋਂ ਜ਼ਮੀਨ ਤੇ ਵੀ ਘਰ ਨਹੀਂ ਸੀ, ਲੋਕ ਕੱਚਿਆਂ ਘਰਾਂ 'ਚ, ਝੁੱਗੀਆਂ 'ਚ ਰਹਿੰਦੇ ਸੀ ਇੱਕ ਕਿਸਮ ਦਾ। ਅੱਜ ਅਸੀਂ ਐਸੇ ਐਸੇ ਕੀਰਤੀਮਾਨ ਸਥਾਪਿਤ ਕਰਤੇ, ਵਿਗਿਆਨ ਨੇ ਇੰਨੀ ਤਰੱਕੀ ਕਰ ਲਈ ਆ ਵੀ ਇਨਸਾਨ ਦਾ ਕਲੋਨ ਬਣਾਉਣ ਤੱਕ ਦੀਆਂ ਗੱਲਾਂ ਚੱਲ ਰਹੀਆਂ। ਪਰ ਅੱਜ ਇੰਨਾ ਕੁਝ ਤਰੱਕੀ ਹੋਣ ਦੇ ਬਾਵਜੂਦ ਜਿਹੜਾ ਰੀਅਲ ਦੇ ਵਿੱਚ ਇਨਸਾਨ ਆ, ਭਰਾ ਭਰਾ ਦਾ ਵੈਰੀ ਕਿਉਂ ਹੋ ਗਿਆ? ਭੈਣ ਆਪਣੀ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਹਾਰ ਕਿਵੇਂ ਕਰ ਸਕਦੀ ਆ ਵੀ ਉਹਦੀ ਅੱਖਾਂ ਦੇ ਸਾਹਮਣੇ ਉਹਦੀ ਭੈਣ ਤੜਫ ਰਹੀ ਆ ਜਾਂ ਮਰ ਰਹੀ ਆ ਜਾਂ ਉਹ ਭੁੱਖੀ ਆ, ਤੇ ਉਹ ਉਹਦੇ ਵੱਲ ਸਵੱਲੀ ਨਿਗਾਹ ਮਾਰਨ ਦੀ ਬਜਾਏ ਉਹਨੂੰ ਨਫ਼ਰਤ ਦੀ ਨਿਗਾਹ ਨਾਲ ਦੇਖ ਰਹੀ ਆ।
ਮਾਂ ਆਪਣੇ ਪੁੱਤ ਨੂੰ, ਜਿਹੜਾ ਕਿ ਮੰਦਬੁੱਧੀ ਪੈਦਾ ਹੋਇਆ, ਜਨਮ ਤੋਂ ਹੀ ਔਟਿਜ਼ਮ ਸੀ ਉਹਨੂੰ ਜਾਂ ਕੋਈ ਹੋਰ ਸਮੱਸਿਆ ਸੀ, ਉਹ ਛੋਟਾ ਹੁੰਦਾ ਤਾਂ ਪਾਲੀ ਗਏ, ਜਦੋਂ ਵੱਡਾ ਹੋ ਗਿਆ ਉਹ ਧੱਕੇ ਮਾਰਦਾ, ਕੁੱਟਦਾ ਜਾਂ ਭੰਨ ਤੋੜ ਕਰਦਾ, ਤੇ ਮਾਂ ਉਸ ਬੱਚੇ ਨੂੰ ਛੱਡਣ ਬਾਰੇ ਸੋਚਦੀ ਆ। ਉਹਨੂੰ ਕਿਸੇ ਦੂਰ ਦਰੇਡੇ ਛੱਡੇ ਆਉਂਦੇ ਨੇ ਗੁਰਦੁਆਰੇ ਮੰਦਿਰ ਦੇ ਬਾਹਰ ਜਾਂ ਆਸ਼ਰਮਾਂ ਦੇ ਵਿੱਚ ਪਹੁੰਚਦਾ ਕਰ ਦਿੰਦੇ ਨੇ, ਇਹ ਗੱਲ ਕਹਿ ਕੇ ਵੀ ਇਹ ਸਾਡਾ ਕੁਝ ਨਹੀਂ ਲੱਗਦਾ, ਸਾਨੂੰ ਸੜਕ ਤੋਂ ਮਿਲਿਆ। ਸਾਡੇ ਕੋਲ ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਵਾ। ਫਿਰ ਕਿੰਨੇ ਹੀ ਬਾਪੂ ਬਜ਼ੁਰਗ ਨੇ ਜਿਹੜੇ ਸਾਡੇ ਕੋਲ ਇੱਥੇ ਨੇ, ਜਿਨ੍ਹਾਂ ਦੇ ਬੱਚਿਆਂ ਨੇ ਉਹਨਾਂ ਨੂੰ ਛੱਡਤਾ, ਇਸ ਕਰਕੇ ਛੱਡਤਾ ਵੀ ਉਹ ਡਿਸੇਬਲ ਹੋ ਗਏ ਸੀ, ਉਹ ਬੋਝ ਬਣ ਗਏ ਸੀ ਉਹਨਾਂ ਤੇ, ਉਹ ਉਹਨਾਂ ਦੀ ਲੈਟਰਿਨ ਬਾਥਰੂਮ ਨਹੀਂ ਸੀ ਚੱਕਣਾ ਚਾਹੁੰਦੇ, ਉਹਨਾਂ ਨੇ ਉਹਨਾਂ ਨੂੰ ਘਰੋਂ ਹੀ ਕੱਢਤਾ। ਤੇ ਇਸ ਤਰ੍ਹਾਂ ਕਿੰਨੀਆਂ ਐਗਜ਼ਾਮਪਲਾਂ ਵਾ ਜਿੱਥੇ ਭਰਾ ਥੋੜਾ ਡਿਪਰੈਸ਼ਨ ਚਲਿਆ ਗਿਆ ਤੇ ਦੂਜੇ ਭਰਾ ਨੇ ਉਹਨੂੰ ਸੰਗਲ ਨਾਲ ਬੰਨ੍ਹ ਲਿਆ ਤੇ ਉਹਦੀ ਜ਼ਮੀਨ ਜਾਇਦਾਦ ਹੜੱਪ ਲਈ ਤੇ ਉਹਨੂੰ ਜਾਨਵਰਾਂ ਵਾਂਗੂ ਟਰੀਟ ਕਰਦਾ, ਸਿਰਫ ਇਸ ਕਰਕੇ ਵੀ ਇਹ ਮਰ ਜਾਵੇ ਤੇ ਇਹਦਾ ਹਿੱਸਾ ਜ਼ਮੀਨ ਦਾ ਮੈਨੂੰ ਮਿਲ ਜਾਵੇ। ਮਤਲਬ ਕਿੰਨੀਆਂ ਉਦਾਹਰਨਾਂ ਦਈਏ ਵੀ ਇੱਕ ਮਾਂ ਜਿਹਦੇ ਬ੍ਰੈਸਟ ਦੇ ਵਿੱਚ ਛਾਤੀਆਂ 'ਚ ਕੀੜੇ ਪੈ ਗਏ, ਬ੍ਰੈਸਟ ਕੈਂਸਰ ਹੋਇਆ ਸੀ, ਟਰੀਟਮੈਂਟ ਨਹੀਂ ਕਰਾ ਪਾਏ, ਡਾਕਟਰਾਂ ਨੇ ਵੀ ਜਵਾਬ ਦਿੱਤਾ ਵੀ ਇਹਨੂੰ ਘਰੇ ਲੈ ਜਾਓ, ਸੇਵਾ ਕਰ ਲਓ। ਉਹ ਬਾਰਾਂ ਸਾਲ ਘਰੇ ਪਈ ਤੜਫਦੀ ਰਹੀ, ਉਹਦੇ ਕਿਸੇ ਪਿੰਡ ਦੇ ਬੰਦੇ ਨੇ, ਕਿਸੇ ਰਿਸ਼ਤੇਦਾਰ ਨੇ ਉਹਦੀ ਮਦਦ ਨਹੀਂ ਕੀਤੀ, ਉਹਨਾਂ ਦੀ ਬਾਂਹ ਨਹੀਂ ਫੜੀ। ਇੱਕ ਬਜ਼ੁਰਗ ਮਾਂ, ਥੋੜੇ ਦਿਨ ਪਹਿਲਾਂ ਤੁਸੀਂ ਸਾਡੀ ਵੀਡੀਓ ਦੇਖੀ ਹੋਣੀ ਆ, ਉਹ ਤੇਰਾਂ ਹਜ਼ਾਰ ਰੁਪਏ ਪੈਨਸ਼ਨ ਆਉਂਦੀ ਆ, ਆਪਦੇ ਪੁੱਤ ਨੂੰ ਦਿੰਦੀ ਆ, ਨੂੰਹ ਨੂੰ ਉਹ ਪੈਸੇ ਦਿੰਦੀ ਆ, ਉਹਨੂੰ ਕੁੱਟਦੇ ਆ ਚੱਪਲਾਂ ਨਾਲ, ਜੁੱਤੀਆਂ ਨਾਲ, ਥੱਪੜਾਂ ਨਾਲ, ਉਹਦੀ ਅੱਖਾਂ ਲਾਲ ਕੀਤੀਆਂ ਪਈਆਂ ਕੁੱਟ-ਕੁੱਟ ਕੇ। ਕਾਰਨ ਕੀ ਆ? ਸਿਰਫ ਉਹ ਉਹਨਾਂ ਨੂੰ ਟੋਕਦੀ ਸੀ ਵੀ ਤੁਸੀਂ ਗਲਤ ਕੰਮ ਨਾ ਕਰੋ। ਇੱਕ ਮਾਂ ਆਪਣੇ ਬੱਚੇ ਨੂੰ ਨਹੀਂ ਟੋਕੂਗੀ ਤਾਂ ਹੋਰ ਕਿਹਨੂੰ ਟੋਕੂਗੀ? ਤੇ ਉਸ ਮਾਂ ਨੂੰ ਛੁਡਾ ਕੇ ਲੈ ਕੇ ਆਏ ਆ। ਹੋਰ ਜੇ ਗੱਲਾਂ ਕਰਨ ਬੈਠੀਏ, ਤੁਹਾਨੂੰ ਉਦਾਹਰਨਾਂ ਦੇਣ ਲੱਗੀਏ ਤਾਂ ਆਪਾਂ ਨੂੰ ਕਈ ਘੰਟੇ ਲੱਗ ਜਾਣਗੇ, ਤਾਂ ਵੀ ਉਹ ਖਤਮ ਨਹੀਂ ਹੋਣੀਆਂ। ਪਰ ਤੁਸੀਂ ਅੱਜ ਇੱਥੇ ਇੱਕ ਮਹਿਸੂਸ ਕਰਨਾ, ਤੁਹਾਨੂੰ ਅੰਦਰ ਮਿਲਾਇਆ ਗਿਆ, ਦਿਖਾਇਆ ਗਿਆ, ਦੱਸਿਆ ਗਿਆ ਵੀ ਆਹ ਬੱਚਾ ਇੱਦਾਂ ਆਇਆ ਸਾਡੇ ਕੋਲੇ, ਆਹ ਮਾਂ ਇੱਦਾਂ ਆਈ ਆ, ਆਹ ਬਾਪੂ ਇੱਦਾਂ ਆਇਆ, ਆਹ ਵੀਰ ਇਸ ਹਾਲਾਤ 'ਚ ਸੀ, ਇਹਦੇ ਕੀੜੇ ਪਏ ਹੋਏ ਸੀ, ਕਿਸੇ ਦੇ ਲੱਤ 'ਚ, ਕਿਸੇ ਦੇ ਹੱਥ 'ਚ, ਕਿਸੇ ਦੇ ਮੂੰਹ 'ਚ। ਕੀੜੇ ਸ਼ਬਦ ਆਪਣੇ ਆਪ 'ਚ ਦੇਖੋ ਕਿੱਦਾਂ ਆਪਣੇ ਅੱਖਾਂ ਦੇ ਮੂਹਰੇ ਇੱਕ ਕਿੱਦਾਂ ਦੀ ਇੱਕ ਚੀਜ਼ ਦਿਖਣ ਲੱਗ ਜਾਂਦੀ ਜਦੋਂ ਆਪਾਂ ਕੀੜੇ ਸ਼ਬਦ ਬੋਲਦੇ ਹਾਂ। ਤੇ ਉਹਨਾਂ ਦੇ ਪਏ ਹੋਏ ਸੀ, ਉਹਨਾਂ ਨੂੰ ਖਾ ਰਹੇ ਸੀ ਕੀੜੇ ਉਹ ਕਿਸੇ ਦੀ ਅੱਖ ਦੇ ਵਿੱਚ। ਜ਼ਿੰਦਗੀ ਦੁਨੀ ਆਪਣੇ ਸਰੀਰ ਦਾ ਸਭ ਤੋਂ ਸੈਂਸਿਟਿਵ ਪਾਰਟ ਆ ਅੱਖ ਆਪਣੀ, ਅੱਖ 'ਚ ਕੀੜੇ ਪੈ ਜਾਣੇ ਕਿਸੇ ਦੇ, ਤੁਸੀਂ ਸੋਚੋ ਕਿੰਨਾ ਮਹਿਸੂਸ ਹੁੰਦਾ ਹੋਊ ਉਹਨੂੰ। ਇਸ ਕਰਕੇ ਇਹ ਹਾਲਾਤ ਬਣੇ ਕਿਉਂ ਆ, ਕਾਰਨ ਕੀ ਸੀਗੇ? ਕਾਰਨ ਇਹ ਸੀ ਵੀ ਅਸੀਂ ਲੋਕ ਸੈਲਫਿਸ਼ ਹੋ ਗਏ, ਅਸੀਂ ਲੋਕ ਲਾਲਚੀ ਹੋ ਗਏ, ਅਸੀਂ ਲੋਕ ਸਿਰਫ ਆਪਣੇ ਬਾਰੇ ਸੋਚਣ ਲੱਗ ਗਏ। ਪਹਿਲਾਂ ਕੀ ਹੁੰਦਾ ਸੀ, ਕੋਈ ਬਜ਼ੁਰਗ ਰਾਹ ਜਾਂਦਾ ਸੀ ਕਿਤੇ ਜਾਂ ਕੋਈ ਇਨਸਾਨ ਰਸਤੇ ਜਾਂਦਾ ਸੀ, ਉਹਨੂੰ ਰਸਤੇ 'ਚ ਕੋਈ ਇਨਸਾਨ ਮਿਲਦਾ ਸੀ ਜਿਹਦੀ ਹਾਲਤ ਮਾੜੀ ਸੀ ਜਾਂ ਉਹਨੂੰ ਕੋਈ ਜ਼ਰੂਰਤ ਸੀ, ਉਹਦੇ ਸੱਟ ਲੱਗੀ ਸੀ ਜਾਂ ਉਹ ਤੋਂ ਚੱਲ ਨਹੀਂ ਸੀ ਹੁੰਦਾ, ਤਾਂ ਉਹ ਇਨਸਾਨ ਉਹਦੀ ਮਦਦ ਕਰਦਾ ਸੀ। ਓਨਾ ਟਾਈਮ ਉੱਥੋਂ ਜਾਂਦਾ ਨਹੀਂ ਸੀ ਜਿੰਨਾ ਟਾਈਮ ਉਹਦਾ ਹੱਲ ਨਹੀਂ ਸੀ ਕਰਦਾ। ਜੇ ਕੋਈ ਭੁੱਖਾ ਮਿਲਦਾ ਸੀ, ਉਹ ਆਪ ਰੋਟੀ ਨਹੀਂ ਖਾਂਦਾ ਸੀ, ਪਹਿਲਾਂ ਉਹਨੂੰ ਛਕਾਉਂਦਾ ਸੀ।
ਜੇ ਕੋਈ ਇਹਦੇ ਘਰ ਤੇ ਛੱਤ ਨਹੀਂ, ਤਾਏ, ਚਾਚੇ, ਮਾਮੇ, ਮਾਸੀਆਂ, ਰਿਸ਼ਤੇਦਾਰ ਸਾਰੇ ਰਲ ਕੇ ਮਦਦ ਕਰਦੇ। ਕਿਸੇ ਦੀ ਧੀ ਵਿਆਹੁਣ ਵਾਲੀ ਸੀ ਤਾਂ ਰਲ ਕੇ ਸਾਰੇ ਕਰ ਲੈਂਦੇ ਸੀ। ਕਿਸੇ ਦਾ ਪੁੱਤ ਮੰਦਬੁੱਧੀ ਹੁੰਦਾ ਸੀ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ। ਸਾਰਾ ਪਿੰਡ ਕਹਿੰਦਾ ਹੁੰਦਾ ਸੀ ਆ ਭੋਲਾ ਸਾਡਾ ਵਾ, ਮਤਲਬ ਇਹੋ ਜਿਹੇ ਨਾਂ ਹੁੰਦੇ ਸੀ ਭੋਲੇ ਬੰਦਿਆਂ ਦੇ, ਤੇ ਉਹ ਕਿਸੇ ਦੇ ਘਰੇ ਵੀ ਜਾ ਕੇ ਰੋਟੀ ਖਾ ਲੈਂਦਾ ਸੀ। ਅੱਜ ਜੇ ਕਿਸੇ ਦੇ ਘਰੇ ਮੰਦਬੁੱਧੀ ਬੱਚਾ ਪੈਦਾ ਹੋ ਗਿਆ, ਉਹ ਕਿਸੇ ਦੇ ਗੇਟ ਮੂਹਰ ਦੀ ਲੰਘਦਾ, ਲਾਲ ਸਿੱਟ ਦਿੰਦਾ ਜਾਂ ਉਹ ਟਾਇਲਟ ਕਰ ਦਿੰਦਾ, ਤੇ ਲੋਕ ਉਹਨੂੰ ਕੁੱਟਦੇ ਆ, ਮਾਰਦੇ ਆ, ਤਾਂ ਮਾਂ-ਬਾਪ ਅਖੀਰ ਉਹਨੂੰ ਅੰਦਰ ਬੰਦ ਕਰਕੇ ਜਾਂ ਬੰਨ੍ਹ ਕੇ ਰੱਖਣ ਲਈ ਮਜਬੂਰ ਹੋ ਜਾਂਦੇ ਆ ਵੀ ਰੋਜ਼ ਕੁੱਟ ਖਾਂਦਾ ਨਹੀਂ ਦੇਖ ਹੁੰਦਾ ਉਹਨਾਂ ਤੋਂ। ਇਹ ਭੈਣ ਖੜੀ ਹੈ, ਸਾਡੇ ਟੀਚਰ ਆ ਤੁਹਾਡੇ, ਇਹਨੇ ਤਾਂ ਆਪ ਆਪਣੇ ਗੁਆਂਢ ਦੇ ਵਿੱਚ ਇੱਕ ਪੂਰੀ ਫੈਮਿਲੀ ਖਤਮ ਹੁੰਦਿਆਂ ਦੇਖੀ ਆ, ਸਿਰਫ ਇਸ ਕਰਕੇ ਵੀ ਉਹਨਾਂ ਦੇ ਸਾਰੇ ਰਿਸ਼ਤੇਦਾਰ ਸੈਲਫਿਸ਼ ਹੋ ਗਏ, ਕਿਸੇ ਨੇ ਵੀ ਆ ਕੇ ਬਾਂਹ ਨਹੀਂ ਫੜੀ। ਬਜ਼ੁਰਗ ਮਾਂ, ਬਜ਼ੁਰਗ ਬਾਪੂ, ਉਹਨਾਂ ਦਾ ਬੇਟਾ, ਉਹਨਾਂ ਦੀ ਬੇਟੀ, ਚਾਰ ਮੈਂਬਰ ਘਰ ਦੇ ਚਾਰੋਂ ਹੀ ਇਦਾਂ ਹੋ ਗਏ, ਸੜਕਾਂ ਤੇ ਰੁਲ ਰੁਲ ਕੇ ਖਤਮ ਹੋ ਗਏ। ਇੱਕ ਬੱਚੀ ਇਕੱਲੀ ਭੈਣ ਸੰਦੀਪ ਸਾਡੇ ਕੋਲੇ, ਤੇ ਆਪਦੀ ਰੱਬ ਵਰਗੀ ਬੱਚੀ ਆ, ਨਿੱਕੀ ਜੀ ਗੁੜੀਆ। ਇਸ ਭੈਣ ਨੇ ਆਪਦੇ ਝੋਲੀ ਪਵਾ ਲਈ ਇਹ ਵੀ। ਤੇ ਉਹ ਸੰਦੀਪ ਭੈਣ ਤੋਂ ਤਾਂ ਆਪਦਾ ਸਰੀਰ ਆ ਜਿਹੜਾ ਉਹੀ ਕੰਟਰੋਲ 'ਚ ਨਹੀਂ, ਉਦੋਂ ਐ ਮੰਨ ਲਓ ਪੂਰੀ ਬਾਡੀ ਉਹਦੀ ਹਿੱਲ ਰਹੀ ਆ, ਪਾਰਕਿੰਸਨਸ ਦੀ ਉਹਨੂੰ ਬਿਮਾਰੀ ਆ। ਤੇ ਫਿਰ ਉਹਦੇ ਘਰ ਵਾਲਾ ਵੀ ਮਰ ਗਿਆ। ਦੇਖੋ ਕਿੱਡਾ ਕਹਿਰ ਰੱਬ ਦਾ ਵੀ ਉਹਦੀ ਮਾਂ ਬਿਮਾਰ ਸੀ, ਉਹਦੇ ਕੋਲੇ ਆਈ ਸੀ, ਮਾਂ ਮਰ ਗਈ। ਮਾਂ ਨੂੰ ਲੈ ਪਤਾ ਲੈਣ ਆਈ, ਪਤੀ ਵੀ ਮਰ ਗਿਆ, ਭਰਾ ਮਰ ਗਿਆ, ਕੱਲੀ ਬੱਚੀ ਵਿਚਾਰੀ ਕੀ ਕੀ ਕਹਿੰਦੀ ਹੋਣੀ ਆਪਦੇ ਆਪ ਨੂੰ। ਦਿਮਾਗ ਪੂਰਾ ਕੰਮ ਕਰਦਾ, ਸਰੀਰ ਕਹਿਣੇ 'ਚ ਨਹੀਂ। ਰਿਸ਼ਤੇਦਾਰ ਕੋਈ ਮਾਮਾ, ਕੋਈ ਮਾਸੀ, ਕੋਈ ਚਾਚਾ, ਕੋਈ ਤਾਇਆ, ਕੋਈ ਭੂਆ, ਕੋਈ ਵੀ ਨਹੀਂ। ਕਿੱਥੇ ਚਲੇ ਗਏ ਉਹ ਸਭ ਲੋਕ? ਇਹੀ ਇਸ ਘਰ ਦੇ ਵਿੱਚ ਰੰਗ ਭਰੇ ਹੁੰਦੇ, ਗੱਡੀਆਂ ਕਾਰਾਂ ਹੁੰਦੀਆਂ, ਪੈਸੇ ਹੁੰਦੇ, ਵਿਆਹ ਸ਼ਾਦੀ ਹੁੰਦੀ ਆ, ਬੱਚੀ ਦਾ ਹੀ ਪ੍ਰੋਗਰਾਮ ਰੱਖਦੇ, ਅਖੰਡ ਪਾਠ ਸਾਹਿਬ ਖਿਲਾਉ ਖਿਲਾਉਂਦੇ, ਭੋਗ ਪਾਉਂਦੇ, ਸਾਰੇ ਰਿਸ਼ਤੇਦਾਰਾਂ ਨੇ ਆਉਣਾ ਸੀ, ਸਾਰਿਆਂ ਨੇ ਆ ਕੇ ਡੀਜੇ ਤੇ ਨੱਚਣਾ ਸੀ। ਪਰ ਅੱਜ ਤਕਲੀਫ ਆ, ਅੱਜ ਦੁੱਖ ਆ, ਅੱਜ ਕੋਈ ਦੇਖਣ ਵੀ ਨਹੀਂ ਆ ਰਿਹਾ ਵੀ ਮਰ ਗਏ ਹੋ ਕਿ ਜਿਉਂਦੇ ਹੋ। ਤੇ ਆ ਸੱਤ ਬਗਾਨੀ ਭੈਣ ਇਹ ਆਪਣੇ ਘਰੇ ਲੈ ਕੇ ਜਾਂਦੀ ਆ, ਉਹਨਾਂ ਨੂੰ ਸਾਂਭਦੀ ਆ। ਅਖੀਰ ਜਦੋਂ ਉਹਦੀ ਹਾਲਤ ਜ਼ਿਆਦਾ ਵਿਗੜ ਜਾਂਦੀ ਆ ਤਾਂ ਭੈਣ ਸਾਡੇ ਨਾਲ ਸੰਪਰਕ ਕਰਦੀ ਆ। ਪਹਿਲਾਂ ਇੱਥੇ ਆਸ਼ਰਮ 'ਚ ਕਿਤੇ ਹੋਰ ਭੇਜ ਦਿੰਦੇ ਆ, ਉੱਥੋਂ ਫਿਰ ਸਾਡੇ ਕੋਲੇ ਲੈ ਕੇ ਆਉਂਦੇ ਆ। ਉਸ ਭੈਣ ਦੇ ਸਿਰ ਦੇ ਵਿੱਚ ਜੂਆਂ, ਜਾਣੀ ਕਿ ਇੰਨੀਆਂ ਜ਼ਿੰਦਗੀ ਜੂਆਂ ਇਕੱਠੀਆਂ ਦੇਖੀਆਂ ਨਹੀਂ ਜਿੰਨੀਆਂ, ਜਿਵੇਂ ਮਖਿਆਲ ਲੱਗਿਆ ਹੁੰਦਾ ਸਿਰ 'ਚ, ਇਦਾਂ ਜੂਆਂ ਸੀ ਉਹਦੇ ਵਿਚਾਰੇ, ਕਿਉਂਕਿ ਉਦੋਂ ਸਿਰ ਹੀ ਨਹੀਂ ਪੈਂਦਾ, ਉਹਦੇ ਮੂੰਹ 'ਚ ਤਾਂ ਬੁਰਕੀ ਨਹੀਂ ਪੈਂਦੀ ਸੀ ਉਹ ਤੋਂ। ਤੇ ਇਸ ਭੈਣ ਨੇ ਉਹਦੀ ਧੀ ਸਾਂਭੀ, ਅੱਜ ਧੀ ਤੁਹਾਡੇ ਸਾਹਮਣੇ ਤੁਰੀ ਫਿਰਦੀ ਆ, ਕਿੱਡੀ ਵੱਡੀ ਹੋ ਗਈ ਆ ਉਹ। ਤੇ ਇਸ ਤਰ੍ਹਾਂ ਚੰਗੇ ਲੋਕ ਵੀ ਹੈਗੇ ਆ ਸਮਾਜ 'ਚ, ਇਹ ਨਹੀਂ ਹੈਗਾ ਖਤਮ ਹੋ ਗਏ, ਆਪਾਂ ਹੀ ਆ ਸਾਰੇ, ਆਪਾਂ ਹੀ ਚੰਗੇ ਆ, ਆਪਾਂ ਹੀ ਮਾੜੇ ਆ। ਅੱਜ ਤੁਸੀਂ ਇੱਥੇ ਆਏ ਹੋ, ਅੱਜ ਆਪਣੇ ਆਪ ਨਾਲ ਇੱਕ ਪ੍ਰੋਮਿਸ ਕਰਕੇ ਜਾਣਾ, ਅੱਜ ਆਪਣੇ ਆਪ ਨਾਲ ਇੱਕ ਕਮਿਟਮੈਂਟ ਕਰਨੀ ਆ ਵੀ ਅਸੀਂ ਕਿੱਦਾਂ ਦੇ ਇਨਸਾਨ ਬਣਨਾ, ਅਸੀਂ ਕਿੱਦਾਂ ਦੇ ਟੀਚਰ ਬਣਨਾ। ਇੱਕ ਤਾਂ ਵੱਡੇ ਸਕੂਲਾਂ ਦੇ ਵਿੱਚ ਕਮਰਸ਼ੀਅਲ ਜ਼ਿੰਦਗੀ ਵੀ ਬੱਚਿਆਂ ਨੂੰ ਇਨਸਾਨ ਨਹੀਂ ਮਸ਼ੀਨਾਂ ਬਣਾਉਣਾ, ਇੱਕ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣਾ, ਇਹ ਟੀਚਰ ਦੇ ਹੱਥ 'ਚ ਹੁੰਦੀ ਆ। ਅੱਜ ਜਿੰਨੀ ਕੁ ਵੀ ਸਾਨੂੰ ਕੋਈ ਨੌਲੇਜ ਆ, ਮੈਨੂੰ ਮੈਂ ਆਪਣੀ ਗੱਲ ਕਰਦਾ, ਸਾਡੇ ਦੋ ਟੀਚਰ ਬਹੁਤ ਚੰਗੇ ਹੁੰਦੇ ਸੀ, ਮੈਨੂੰ ਅੱਜ ਵੀ ਯਾਦ ਆ, ਜੋ ਉਹਨਾਂ ਨੇ ਸਾਨੂੰ ਕੁੱਟਿਆ ਵੀ, ਕੁੱਟ-ਕੁੱਟ ਕੇ ਪੜ੍ਹਾਇਆ, ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਆ, ਅੱਜ ਉਹ ਸਮਝ ਆ ਰਹੀ ਆ, ਅੱਜ ਉਹ ਸਾਡੇ ਕੰਮ ਆ ਰਹੀ ਆ। ਇਸ ਕਰਕੇ ਮੇਰੀਆਂ ਖਾਸ ਕਰਕੇ ਉਹਨਾਂ ਵੀਰਾਂ ਨੂੰ ਤੇ ਭੈਣਾਂ ਨੂੰ ਬੇਨਤੀ ਜਿਹੜੇ ਟੀਚਰ ਬਣਨ ਜਾ ਰਹੇ ਆ, ਵੀ ਤੁਸੀਂ ਇੱਕ ਚੰਗਾ ਸਮਾਜ ਸਿਰਜਣ ਦੇ ਵਿੱਚ ਉਸ ਨੀਂਵ ਦਾ ਕੰਮ ਕਰਨਾ, ਉਸ ਨਿਉਂ ਦਾ ਕੰਮ ਕਰਨਾ ਜਿਹੜੀ ਇੱਕ ਵੱਡੀ ਇਮਾਰਤ ਨੂੰ ਬਣਾਉਣ ਮੌਕੇ ਥੱਲੇ ਨਿਉਂ ਪੱਟ ਕੇ ਨਿਉਂ ਭਰੀ ਜਾਂਦੀ। ਤੁਸੀਂ ਚੰਗੇ ਇਨਸਾਨ ਬਣਾਉਣ ਦੀ ਕੋਸ਼ਿਸ਼ ਕਰਨੀ ਆ। ਬੱਚਿਆਂ ਨੂੰ ਸਕੂਲ ਦੇ ਵਿੱਚ ਕਲਾਸ ਲੱਗਦੀ ਆ ਸਵੇਰੋਂ, ਹਰ ਰੋਜ਼ ਇੱਕ ਚੰਗਾ ਥਾਟ ਦਿੱਤਾ ਜਾਵੇ, ਬੱਚੇ ਥਾਟ ਲਿਖਣ, ਥਾਟ ਪੜ੍ਹਨ, ਥਾਟ ਦੇ ਬਾਰੇ 'ਚ ਗੱਲ ਕਰਨ ਵੀ ਉਹਦੇ ਬਾਰੇ 'ਚ ਕੀ ਉਹਦਾ ਮਹੱਤਵ ਆ, ਕੀ ਉਹਦਾ ਮੀਨਿੰਗ ਆ। ਫਿਰ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਚੰਗੇ ਸੰਸਕਾਰ ਵੀ ਸਿਖਾਏ ਜਾਣ। ਅੱਜ ਸਾਡੇ ਮਾਂ-ਬਾਪ ਵੀ ਅੱਜ ਦੇ ਬਹੁਤ ਪਿਛੜ ਗਏ, ਪਿੱਛੇ ਰਹਿ ਗਏ, ਉਹਨਾਂ ਕੋਲ ਸਮਾਂ ਹੀ ਨਹੀਂ। ਸਵੇਰੇ ਨੌ ਵਜੇ ਕਾਹਲੀ ਲੱਗੀ ਹੁੰਦੀ ਆ, ਸਾਰਿਆਂ ਨੇ ਜਾਣਾ ਹੁੰਦਾ ਟਿਫਨ ਪੈਕ ਕਰਕੇ। ਸਾਡੇ ਸਮੇਂ ਤਾਂ ਅਸੀਂ ਇਕੱਲਿਆਂ ਨੇ ਜਾਣਾ ਹੁੰਦਾ ਸਕੂਲ, ਬਾਕੀ ਸਾਰੇ ਘਰੇ ਹੀ ਹੁੰਦੇ ਸੀ। ਅੱਜ ਸਾਰਿਆਂ ਨੇ ਜੋਬਾਂ ਤੇ ਜਾਣਾ ਹੁੰਦਾ, ਬੱਚੇ ਤੋਂ ਕਾਹਲੀ ਮਾਂ ਪਿਓ ਨੂੰ ਜ਼ਿਆਦਾ ਹੁੰਦੀ ਆ। ਫਿਰ ਆ ਕੇ ਥੱਕੇ ਹਾਰੇ ਹੁੰਦੇ ਆ, ਟਾਈਮ ਹੀ ਨਹੀਂ ਮਿਲਦਾ ਬੱਚੇ ਨੂੰ ਕੰਮ। ਅੱਗੇ ਦਾਦੀਆਂ ਨਾਨੀਆਂ ਆਪਣੀਆਂ ਬਾਤਾਂ ਕਹਾਣੀਆਂ ਦੇ ਵਿੱਚ ਹੀ ਉਹ ਫਲਸਫਾ ਬੱਚਿਆਂ ਨੂੰ ਸਿਖਾ ਦਿੰਦੀਆਂ ਸੀ। ਇਸ ਕਰਕੇ ਮੇਰੀ ਬੇਨਤੀ ਆ ਵੀ ਤੁਸੀਂ ਬੱਚੇ ਅੱਜ ਇੱਥੇ ਆਏ ਹੋ, ਇੱਥੋਂ ਸਿੱਖ ਕੇ ਜਾਣਾ ਕੁਛ, ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰਨੀ ਹੈ। ਲੋਕਾਂ ਦੀ ਮਦਦ ਇਹ ਨਹੀਂ ਵੀ ਪੈਸੇ ਦੇ ਕੇ ਹੀ ਹੁੰਦੀ ਆ, ਲੋਕਾਂ ਦੀ ਮਦਦ ਵਕਤ ਦੇ ਕੇ ਵੀ ਹੋ ਜਾਏ, ਸਮਾਂ ਦੇ ਕੇ। ਤੁਸੀਂ ਕਿਸੇ ਆਂਢ ਗੁਆਂਢ, ਤੁਹਾਡੇ ਕੋਈ ਰਿਸ਼ਤੇਦਾਰੀ 'ਚ ਕੋਈ ਬਜ਼ੁਰਗ ਮਾਂ ਵਾ ਜਿਹੜੀ ਮੰਜੇ ਤੇ ਪਈ ਆ, ਬਿਮਾਰ ਆ, ਤੁਸੀਂ ਉਹਦੇ ਕੋਲ ਜਾਇਆ ਕਰੋ, ਅੱਧਾ ਘੰਟਾ ਬੈਠ ਆਇਆ ਕਰੋ। ਬੀਬੀ ਲੱਤਾਂ ਘੁੱਟਦਾ, ਤੇਰਾ ਸਿਰ ਘੁੱਟਦਾ, ਬੀਬੀ ਪਾਣੀ ਪੀਣਾ, ਬੀਬੀ ਚਾਰ ਗੱਲਾਂ ਹੀ ਕਰਿਆ। ਕਿਉਂਕਿ ਜਿਹਦੇ ਘਰ 'ਚ ਉਹ ਰਹਿ ਰਹੀ ਆ ਬਜ਼ੁਰਗ ਮਾਂ, ਦਾਦੀ ਆ, ਕਿਸੇ ਦੀ ਨਾਨੀ ਆ, ਉਹ ਘਰ ਦੇ ਉਹਨੂੰ ਟਾਈਮ ਹੀ ਨਹੀਂ ਦੇ ਪਾ ਰਹੇ। ਤੇ ਜੇ ਤੁਹਾਡੇ ਗੁਆਂਢ ਦੇ ਵਿੱਚ ਆ, ਜੇ ਤੁਸੀਂ ਜਾ ਕੇ ਥੋੜਾ ਟਾਈਮ ਦੇ ਆਇਆ ਕਰੋਗੇ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਦੁਨੀਆ ਤੇ। ਤਾਂ ਹੀ ਹਾਲਾਤਾਂ ਨੂੰ ਬਦਲਿਆ ਜਾ ਸਕਦਾ ਜੇ ਤੁਸੀਂ ਆਪਣੀ ਸੋਚ ਨੂੰ ਬਦਲ ਲਓਗੇ ਸਾਰੇ ਜਾਣੇ। ਤੇ ਇਹੀ ਰਿਕੁਐਸਟ ਹੈ ਮੇਰੀ ਸਾਰਿਆਂ ਨੂੰ ਵੀ ਅੱਜ ਤੁਸੀਂ ਇੱਥੇ ਆਏ ਹੋ, ਆਪਣੇ ਅੰਦਰ ਜ਼ਰੂਰ ਇੱਕ ਵਾਰ ਦੇਖਿਓ ਵੀ ਕਿਤੇ ਸਾਡੇ 'ਚ ਕੋਈ ਕਮੀ ਤਾਂ ਨਹੀਂ, ਕੀ ਅਸੀਂ ਚੰਗੇ ਇਨਸਾਨ ਹੈਗੇ ਆ ਕਿ ਨਹੀਂ ਹੈਗੇ। ਪੈਸਾ ਸਾਰਿਆਂ ਨੇ ਕਮਾ ਲੈਣਾ, ਜੋਬਾਂ ਵੀ ਮਿਲ ਜਾਣੀਆਂ, ਕੰਮ ਵੀ ਮਿਲ ਜਾਣੇ ਆ, ਪਰ ਇਨਸਾਨੀਅਤ ਆ ਜਿਹੜੀ ਸਾਡੇ ਵਿੱਚ, ਉਹ ਵਾਪਸ ਨਹੀਂ ਆਉਂਦੀ। ਜਦੋਂ ਇੱਕ ਵਾਰੀ ਮਰ ਜਾਂਦੀ ਹੈ ਨਾ, ਫਿਰ ਉਹ ਇਨਸਾਨ ਵਾਪਸ ਇਨਸਾਨ ਨਹੀਂ ਬਣ ਸਕਦਾ। ਤੇ ਤੁਹਾਡੇ ਟੀਚਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਆ, ਸਕੂਲ ਮੈਨੇਜਮੈਂਟ, ਕਾਲਜ ਮੈਨੇਜਮੈਂਟ ਦਾ, ਵੀ ਤੁਸੀਂ ਇੱਥੇ ਸਾਡੇ ਕੋਲ ਆਏ ਹੋ। ਇਹ ਤਾਂ ਲੁਧਿਆਣੇ ਤੋਂ ਆਏ ਜੀ, ਆਪਾਂ ਕਿੱਥੋਂ ਆਏ ਹਾਂ?
ਅਸੀਂ ਕੋਟ ਗੰਗੂ ਰਾਏ, ludhiana ਡਿਸਟ੍ਰਿਕਟ, ਸ਼੍ਰੀ ਪੈਂਦੀ ਸਾਹਿਬ ਦੇ ਨੇੜੇ।
ਕੋਟ ਗੰਗੂ ਰਾਏ ਤੋਂ, ludhiana ਡਿਸਟ੍ਰਿਕਟ ਤੋਂ। ਹਾਂਜੀ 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 ਭੈਣੀ ਸਾਹਿਬ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ, ਤੁਸੀਂ ਇੱਥੇ ਆਏ ਹੋ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਬਖਸ਼ਣ, ਬੱਚਿਆਂ ਦਾ ਚੰਗਾ ਭਵਿੱਖ ਬਣੇ, ਚੰਗੇ ਇਨਸਾਨ ਬਣਨ। ਇੱਥੇ ਲੈ ਕੇ ਆਉਣ ਦਾ ਤੁਹਾਡਾ ਜਿਹੜਾ ਪਰਪਸ ਆ ਉਹ ਪੂਰਾ ਹੋਵੇ, ਬੱਚੇ ਇੱਥੋਂ ਅੱਜ ਕੁਝ ਅਰਨ ਕਰਕੇ ਜਾਣ, ਸਿੱਖ ਕੇ ਜਾਣ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।